ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਅੱਜ ਜਨਮ ਦਿਹਾੜੇ ਦੇ ਉੱਤੇ
ਦਰਦ
ਅਸੀਂ ਗੁਰਦੁਆਰਾ ਸਾਹਿਬ
ਤੈ ਕੀ ਦਰਦ
ਐਲ ਆਈ ਸੀ ਖਰੜ 'ਚ ਮੌਜੂਦ ਹਾਂ, ਜਿੱਥੇ ਸੰਗਤਾਂ ਬਹੁਤ ਧੂਮ-ਧਾਮ ਦੇ ਨਾਲ ਸਾਹਿਬ ਸ੍ਰੀ ਗੁਰੂ ਨਾਨਕ ਸੱਚੇ ਪਾਤਸ਼ਾਹ ਦਾ ਜਨਮ ਦਿਹਾੜਾ ਮਨਾ ਰਹੀਆਂ ਨੇ। ਪਿਛਲੇ ਪੰਦਰਾਂ ਦਿਨਾਂ ਤੋਂ ਲਗਾਤਾਰ ਸੰਗਤਾਂ ਸ਼ਰਧਾ ਪੂਰਵਕ
ਕਰਤਾ ਤੂੰ ਸਭਨਾ ਕਾ ਸੋਈ,
ਪ੍ਰਭਾਤ ਫੇਰੀਆਂ ਔਰ ਪਰਸੋਂ ਤੋਂ ਲੈ ਕੇ ਅੱਜ ਤੱਕ ਨਗਰ ਕੀਰਤਨ ਜਿਹੜੇ ਨੇ, ਉਹ ਸ਼ਰਧਾ ਪੂਰਵਕ ਸੰਗਤਾਂ ਨੇ ਕੱਢੇ ਨੇ, ਜਿਹਦੇ ਵਿੱਚ ਭਰਪੂਰ ਸਾਰੀਆਂ ਹੀ ਸੰਗਤਾਂ ਜਿਹੜੀਆਂ ਬਹੁਤ ਉਤਸ਼ਾਹ ਤੇ ਸ਼ਰਧਾ ਦੇ ਨਾਲ ਇਹਨਾਂ ਸਮਾਗਮਾਂ 'ਚ ਪਹੁੰਚਦੀਆਂ ਰਹੀਆਂ ਨੇ।
ਜੇ ਸਕਤਾ ਸਕਤੇ ਕੋ ਜੇ ਸਕਤਾ
ਤੇ ਅੱਜ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਇਸ ਦਿਹਾੜੇ ਦੇ ਉੱਤੇ ਠਾਠਾਂ ਮਾਰਦਾ ਇਕੱਠ ਜਿਹੜਾ ਉਹ ਗੁਰੂ ਘਰਾਂ ਦੇ ਵਿੱਚ ਨਤਮਸਤਕ ਹੋਣ ਵਾਸਤੇ ਆਇਆ ਹੋਇਆ,
ਕਾਮਨ
ਔਰ ਗੁਰੂ ਘਰਾਂ ਦੇ ਵਿੱਚ
ਕਾਮਨ
ਕੀਰਤਨੀ ਜਥੇ ਆਪਣੇ ਕੀਰਤਨ ਦੇ ਨਾਲ ਸੰਗਤਾਂ ਨੂੰ ਨਿਹਾਲ ਕਰ ਰਹੇ ਨੇ। ਢਾਡੀ, ਰਾਗੀ ਤੇ ਹੋਰ ਸਾਰੇ ਸ਼ਰਧਾ ਪੂਰਵਕ ਜਿਹੜੀ ਹੈ
ਤੈ ਕੀ ਕੀ ਦਰਦ
ਉਹ ਦਿਹਾੜਾ ਜਿਹੜਾ ਮਨਾਇਆ ਜਾ ਰਿਹਾ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਭੋਗ ਪਏ ਨੇ। ਭੋਗ ਉਪਰੰਤ
ਸਕਤਾ ਸੀ ਮਾਰੇ ਪੈਵਾਤੇ,
ਜਿਹੜਾ ਕੀਰਤਨ ਹੈ, ਇਹ ਸ਼ੁਰੂ ਹੋਇਆ ਹੋਇਆ ਹੈ। ਸੋ ਮੈਂ ਦਿਖਾ ਰਿਹਾ, ਸਾਰੀਆਂ ਸੰਗਤਾਂ ਸ਼ਰਧਾ ਪੂਰਵਕ ਗੁਰੂ ਘਰ 'ਚ ਬਹਿ ਕੇ ਰਸ ਭਿੰਨਾ ਜਿਹੜਾ ਕੀਰਤਨ ਹੈ, ਉਹ ਸਰਵਣ ਕਰ ਰਹੇ।
ਖਸਮੈ ਸਾਪੁਰ ਸਾਈ। ਰਤਨ ਵਿਗਾੜੇ ਵਿਗੋਏ ਪੋਤੀ, ਮੋਇਆ ਸਾਰ ਨ ਪਾਈ, ਮੋਇਆ ਸਾਰ ਨ ਪਾਈ, ਤੈ ਕੀ ਦਰਦ ਨਾ ਹੋਇਆ, ਤੈ ਕੀ ਦਰਦ ਨਾ। ਆਪੇ ਜੋੜ ਵਿਛੋੜੇ ਆਪੇ। ਆਪ ਜੋੜ ਵਿਛੋੜੇ ਆਪੇ। ਵੇਖ ਤੇਰੀ ਵਡਿਆਈ, ਵੇਖ ਤੇਰੀ ਵਡਿਆਈ। ਜੇ ਤੂੰ ਨਾਮ ਧਿਆਏ ਵਰਤਾ। ਸਾਧੂ ਕਰ ਮਨ ਭਾਵੇ। ਖਸਮ ਨ ਕਰੀ ਕੀੜਾ। ਖਸਮ ਨ ਕਰੀ ਕੀੜਾ। ਜੇਤੇ ਚੁਗੈ ਦਾਣੇ, ਜੇਤੇ ਚੁਗੈ ਦਾਣੇ, ਮਰ ਮਰ ਜੀਵੈ ਤਾਂ ਕਿਛ ਪਾਵੇ। ਮਰ ਮਰ ਜੀਵੈ ਤਾਂ ਕਿਛ ਪਾਵੇ।
ਸਾਡੇ ਗੁਰੂ ਨੇ ਸਾਥ ਆਪਾਂ ਮਾਰ ਸਾਫ ਹੋ ਜਾਂਦੇ ਨੇ। ਪਹਿਲੇ ਸਾਡੇ ਬਣਾਉਣ ਵਾਲੇ ਉਹ ਕੋਈ
ਤਾਂ ਫਿਰ ਨਹੀਂ।
ਤੇ
ਤੇ ਮਸਲ ਵੀਕ ਹੈ, ਪ੍ਰੋਟੀਨ ਥੋੜਾ ਜਿਹਾ ਜ਼ਿਆਦਾ ਲਓ। ਬਿਰਲਾ ਸਾਰਾ ਖਾਣੀ ਹੈ।
ਉਹਦੇ ਵਿੱਚ ਭਾਈ ਸਾਹਿਬ ਦੀ ਹਾਜ਼ਰੀ ਭਰਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸਾਰੀ
ਸਰਬ ਸੰਗਤਾਂ ਨੂੰ
ਪਾਤਸ਼ਾਹ ਦੇ ਦਰਬਾਰ ਦੇ
ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ, ਜਿਵੇਂ ਕਿ ਸਾਰੀਆਂ ਸੰਗਤਾਂ ਨੂੰ ਪਤਾ ਹੈ ਕਿ ਅੱਜ ਪਵਿੱਤਰ ਪ੍ਰਕਾਸ਼ ਦਿਹਾੜਾ ਹੈ, ਸਾਰਾ ਹੀ ਸੰਸਾਰ ਦੇਸਾਂ ਵਿਦੇਸਾਂ ਸੰਗਤਾਂ ਰਲ ਮਿਲ ਕੇ ਮਨਾ ਰਹੀਆਂ ਹਨ।
ਗੁਰੂ ਦੇ ਆਦਿ ਭਾਈ ਚੁੱਕਾ ਹੈ। ਸੋ ਜਥਾ ਦੇ ਭਾਈ ਬਾਰਾਂ ਵਜੇ ਹੈ।
ਗਿਲਕੋ ਵੈਲੀ ਜੋ ਸ੍ਰੀ ਗੁਰੂ ਹਰਿ ਰਾਏ ਸਾਹਿਬ ਜੀ ਦਾ ਗੁਰਦੁਆਰਾ ਸਾਹਿਬ ਹੈ, ਉੱਥੇ ਵੀ ਸਾਰੇ ਪ੍ਰਬੰਧਕ ਕਮੇਟੀ ਅਤੇ ਸੰਗਤਾਂ ਵੱਲੋਂ ਰਲ ਮਿਲ ਕੇ ਗੁਰਪੁਰਬ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਪਵਿੱਤਰ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ ਹੈ।
ਆਉਣ ਵਾਲੀ ਦਾ ਜਾਂਦੇ ਨੇ।
ਸੋ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਏ।
ਆਉਣ ਵਾਲੇ
ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਬਖਸ਼ਿਸ਼ ਕਰਨ, ਸਾਰੇ ਸੰਸਾਰ ਵਿੱਚ ਸੁੱਖ ਵਰਤਾਉਣ, ਸਾਰੇ ਸੰਸਾਰ ਵਿੱਚ ਨਾਮ ਦੀ ਦਾਤ ਬਖਸ਼ਣ, ਤਾਂ ਕਿ ਸਭ ਦਾ ਭਲਾ ਹੋ ਸਕੇ।
ਸੋ ਪਾਤਸ਼ਾਹ
ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸਾਰੀ ਦੁਨੀਆ ਨੂੰ ਤਾਰਨ ਵਾਸਤੇ ਆਏ ਸਨ।
ਸਾਡੇ ਕੋਲ ਚਰਨਜੀਤ ਦੇ
ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਵਾਹਿਗੁਰੂ ਪ੍ਰਮਾਤਮਾ ਰੂਪ ਸਨ।
ਦੋਨਾਂ ਇਹ ਤੱਕ ਹੈ।
ਰੂਪ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਵਿੱਚ ਧਾਰ ਕੇ ਦੁਨੀਆ ਵਿੱਚ ਆਏ ਹਨ, ਦੁਨੀਆ ਦਾ ਉਧਾਰ ਕੀਤਾ ਹੈ।
ਉਸ ਤੋਂ ਬਾਅਦ ਤਾਂ ਵੈਸੇ ਗੁਰੂ ਸਾਹਿਬ ਸਾਹਿਬ ਵਿਖੇ ਗੁਰਬਾਣੀ ਤੇ ਜਥਾ
ਸੋ ਅਸੀਂ ਇੱਥੇ ਕੀਰਤਨ ਦੀ ਡਿਊਟੀ ਕਰਦੇ ਹਾਂ, ਹਜ਼ੂਰੀ ਰਾਗੀ ਹਾਂ।
ਆਪਣਾ ਸਮਾਂ
ਸੋ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਬਖਸ਼ਿਸ਼ ਕਰਨ, ਸਾਰੀਆਂ ਸੰਗਤਾਂ ਨੂੰ ਆਪਣੇ ਘਰੋਂ ਨਾਮ ਦੀ ਦਾਤ, ਅੰਮ੍ਰਿਤ ਲੈ ਜਾਗਣਾ, ਬਾਣੀ ਨਾਲ ਪਿਆਰ ਬਖਸ਼ਣ।
ਦਰਬਾਰ ਸਾਹਿਬ ਦੇ ਵਿੱਚ ਆ ਕੇ ਦੇਖੋ
ਤੇ ਮੀਡੀਆ ਵਾਲਿਆਂ ਦਾ ਵੀ ਧੰਨਵਾਦ, ਜਿਨ੍ਹਾਂ ਨੇ ਇੱਥੇ ਆ ਕੇ ਰਿਪੋਰਟ ਬਣਾਈ ਹੈ ਇੱਥੇ ਗੁਰੂ ਘਰ ਦੀ, ਜੋ ਆਪ ਸਾਰੀਆਂ ਸੰਗਤਾਂ ਨੂੰ ਇੱਥੇ ਦਰਸ਼ਨ ਕਰਵਾਏ ਨੇ ਗੁਰੂ ਹਰਿਰਾਏ ਸਾਹਿਬ ਜੀ ਮਹਾਰਾਜ ਜੀ ਦੇ।
ਤੇ ਹੈ ਰਾਗੀ ਜਥਿਆਂ ਤੋਂ
ਸੋ ਬੀਬੀਆਂ ਹੋਰ ਪ੍ਰਬੰਧਕ ਕਮੇਟੀਆਂ ਵੱਲੋਂ ਲੰਗਰ ਦੀ ਸੇਵਾ ਹੋ ਰਹੀ ਹੈ, ਜੋੜੇ ਘਰ ਦੀ ਸੇਵਾ ਹੋ ਰਹੀ ਹੈ। ਬੇਅੰਤ ਸੰਗਤਾਂ ਯਥਾਯਥ ਪਹੁੰਚ ਰਹੀਆਂ ਹਨ, ਗੁਰੂ ਘਰ ਵਿਖੇ ਨਤਮਸਤਕ ਹੋ ਰਹੀਆਂ ਹਨ। ਸਾਰੇ ਧਰਮਾਂ ਦੇ ਇੱਥੇ ਪਹੁੰਚ ਰਹੇ ਹਨ, ਕੋਈ ਹਿੰਦੂ ਹੈ, ਮੁਸਲਮਾਨ ਹੈ, ਸਿੱਖ ਹੈ, ਈਸਾਈ ਹੈ, ਸਾਰੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਗੁਰਪੁਰਬ ਮਨਾ ਰਹੇ ਹਨ। ਸੋ ਸਾਰਿਆਂ ਨੂੰ ਲੱਖ ਲੱਖ ਵਧਾਈ ਹੋਏ, ਹੋਈਆਂ ਭੁੱਲਾਂ ਮਾਫ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਪ੍ਰਕਾਸ਼ ਪੁਰਬ ਅੱਜ ਸਭ ਸਿੱਖ ਸੰਗਤ ਅੱਜ ਉਰੇ ਮਨਾ ਰਹੀ ਹੈ ਜੀ। ਸਾਡਾ ਗੁਰਦੁਆਰਾ ਗੁਰੂ ਸਾਹਿਬ ਮੁੰਡੀ ਖੈੜ ਦੇ ਵਿੱਚ ਅੱਜ ਅਸੀਂ ਮਨਾ ਰਹੇ ਹਾਂ, ਬੜੀ ਸ਼ਰਧਾ ਧੂਮਧਾਮ ਨਾਲ ਮਨਾ ਰਹੇ ਹਾਂ ਜੀ। ਅੱਜ ਜਿੰਨੇ ਵੀ ਹਰ ਇੱਕ ਜਿੱਥੇ ਸਿੱਖ ਲੇਵਾ ਸਿੱਖ ਸੰਗਤ ਜਿੱਥੇ ਵੱਸਦੀ ਹੈ, ਉੱਥੇ ਅੱਜ ਗੁਰਪੁਰਬ ਅਸੀਂ ਮਨਾ ਰਹੇ ਹਾਂ ਜੀ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਸੰਗਤ ਦਾ ਜੀ। ਸਾਡੀ ਸਾਡੀ ਪ੍ਰਬੰਧਕ ਕਮੇਟੀ ਜਿਹੜੀ ਕਿ ਅੱਜ ਪੂਰੇ ਸਵੇਰ ਤੋਂ ਅੱਜ ਭੀੜ ਲੋਕਾਂ ਦੀ ਬੜੀ ਸੰਗਤ ਦੀ ਭੀੜ ਲੱਗੀ ਹੈ, ਹੁਣ ਸਾਡੇ ਵਿੱਚ ਆ ਰਹੀ ਹੈ ਜੀ। ਗੁਰੂ ਲੰਗਰ ਵਰਤਾ ਰਹੇ ਹਾਂ, ਚਾਹ ਪਾਣੀ ਸਵੇਰ ਲੰਗਰ ਚੱਲ ਰਿਹਾ ਸੀ, ਹੁਣ ਅਸੀਂ ਗੁਰੂ ਲੰਗਰ ਚੱਲੇਗਾ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਾਰਿਆਂ ਨੂੰ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਹੋਣ। ਵੈਸੇ ਤਾਂ ਸਾਰੇ ਹਿੰਦੁਸਤਾਨ ਦੇ ਵਿੱਚ ਹੀ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਨ ਮਨਾਇਆ ਜਾਂਦਾ ਹੈ, ਪਰੰਤੂ ਇਸ ਗੁਰਦੁਆਰੇ ਦੀ ਵਡੱਤਣ ਇਹ ਆ ਕਿ ਇੱਥੇ ਜਿਹੜੀ ਵੀ ਕਮੇਟੀ ਹੈ, ਇਹ ਬਿਲਕੁਲ ਨਿਸ਼ਕਾਮ ਸੇਵਾ ਕਰਦੀ ਹੈ। ਗੁਰੂ ਨਾਨਕ ਦੀਆਂ ਸਿੱਖਿਆਵਾਂ ਸੀ ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਪਰੰਤੂ ਇਹਨਾਂ ਤਿੰਨਾਂ ਪਹਿਲੀਆਂ ਇਹ ਤਿੰਨ ਸਿੱਖਿਆਵਾਂ ਨੇ, ਬਾਕੀ ਤਾਂ ਅਸੀਂ ਇਹਨਾਂ ਸਿੱਖਿਆਵਾਂ ਤੋਂ ਬਹੁਤ ਦੂਰ ਚਲੇ ਗਏ ਹਾਂ। ਸਾਨੂੰ ਲੋੜ ਹੈ ਮੁੜ ਕੇ ਇਹਨਾਂ ਸਿੱਖਿਆਵਾਂ ਨੂੰ ਆਪਣੇ ਤੇ ਲਾਗੂ ਕਰਨ ਦੀ, ਕਿਰਤ ਕਰਨ ਦੀ, ਨਾਮ ਜਪਣ ਦੀ, ਦਸਾਂ ਦਸਵਾਂ ਦਸੌਂਧ ਕੱਢਣ ਦੀ, ਤਾਂ ਕਿ ਸੰਗਤ ਨੂੰ ਅੱਜ ਕੱਲ੍ਹ ਅੱਜ ਕੱਲ੍ਹ ਜਿਹੜੀ ਸਿੱਖੀ ਹੈ, ਇਸ ਤੇ ਬਹੁਤ ਵੱਡਾ ਮਤਲਬ ਕਿ ਸਮੇਂ ਦੀਆਂ ਜਿਹੜੀਆਂ ਸਰਕਾਰਾਂ ਨੇ ਮੁੱਢ ਤੋਂ ਲੈ ਕੇ ਇਹਦੇ ਨਾਲ ਬਹੁਤ ਧਰੋਹ ਕਮਾਇਆ ਹੈ। ਮਤਲਬ ਇਸ ਨੂੰ ਇੱਕ ਦੂ- ਦੂਸਰੇ ਦੇਸ਼ ਦੇ ਦੁਸ਼ਮਣ ਸ- ਵਾਸੀ ਸਮਝਦੇ ਹੋਏ ਬਹੁਤ ਜ਼ਿਆਦਾ ਜ਼ਿਆਦਤੀਆਂ ਕੀਤੀਆਂ ਜਾ ਰਹੀਆਂ ਨੇ। ਮੇਰਾ ਸ- ਹਰ ਇੱਕ ਸਮੇਂ ਦੀ ਸਰਕਾਰ ਜਿਹੜੀ ਪਹਿਲਾਂ ਤੋਂ ਲੈ ਕੇ ਸੰਨ ਸੰਤਾਲੀ ਤੋਂ ਲੈ ਕੇ ਜਦ ਤੋਂ ਅਸੀਂ ਲ- ਇਤਿਹਾਸ ਪੜ੍ਹਦੇ ਆਏ ਹਾਂ ਕਿ ਸਿੱਖ ਕੌਮ ਦੇ ਨਾਲ ਬਹੁਤ ਵੱਡੀਆਂ ਜ਼ਿਆਦਤੀਆਂ ਹੋਈਆਂ ਨੇ। ਹੁਣ ਸਿੱਖ ਕੌਮ ਦਾ ਫਰਜ਼ ਬਣਦਾ ਸਾਡੇ ਸਾਰਿਆਂ ਦਾ ਵੀ ਇਕੱਠੇ ਹੋ ਕੇ ਇਹਨਾਂ ਦਾ ਅਸੀਂ ਸਾਹਮਣਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਨੂੰ ਗੁਰੂ ਨਾਨਕ ਪਾਤਸ਼ਾਹ ਦੇ ਪੰਜ ਸੌ ਪਚਵੰਜਵੇਂ ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈ। ਗੁਰੂ ਮਹਾਰਾਜ ਨੇ ਸਾਰੇ ਸੰਸਾਰ ਨੂੰ ਤਾਰਿਆ। ਕਲ ਤਾਰਨ ਗੁਰੂ ਨਾਨਕ ਆਇਆ, ਸੁਣੀ ਪੁਕਾਰ ਦਾਤਾਰ ਪ੍ਰਭ, ਗੁਰੂ ਨਾਨਕ ਜਗ ਮਾਹੇ ਪਠਾਇਆ। ਬਾਬੇ ਕੀਤੀ ਸਿੱਧ ਗੋਸ਼ਟ, ਸ਼ਬਦ ਸਾਂਤ ਸਿੱਧੀ ਵਿੱਚ ਆਈ। ਬਾਬੇ ਨੇ ਪਖੰਡ ਦੇ ਵਿਰੁੱਧ ਵਹਿਮਾਂ ਭਰਮਾਂ ਦੇ ਵਿਰੁੱਧ, ਊਚ ਨੀਚ, ਜਾਤ ਪਾਤ ਇਹਦੇ ਵਿਰੁੱਧ ਆਵਾਜ਼ ਉਠਾਈ ਔਰ ਸੰਗਤਾਂ ਨੂੰ ਸਿੱਧੇ ਰਸਤੇ ਤੇ ਪਾਇਆ, ਗੁਰਬਾਣੀ ਨਾਲ ਜੋੜਿਆ। ਮਹਾਰਾਜ ਨੇ ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕਣ ਦਾ ਹੋਕਾ ਦਿੱਤਾ ਔਰ ਸ਼ਬਦ ਗੁਰੂ ਨਾਲ ਜੋੜਿਆ, ਸ਼ਬਦ ਗੁਰੂ ਸੁਰਤ ਧੁਨ ਚੇਲਾ ਦਾ ਉਪਦੇਸ਼ ਦਿੱਤਾ। ਸੋ ਅੱਜ ਸਾਰੇ ਸੰਸਾਰ ਦੇ ਵਿੱਚ ਗੁਰੂ ਨਾਨਕ ਦੇਵਾ ਸਾਧ ਸੰਗਤਾਂ ਸੰਗਤਾਂ ਪਾਤਸ਼ਾਹ ਪ੍ਰਕਾਸ਼ ਪੁਰਬ ਬੜੇ ਚਾਅ ਤੇ ਪਿਆਰ ਦੇ ਨਾਲ ਆਪਸੀ ਮੇਲ ਜੋਲ ਨਾਲ ਮਨਾ ਰਹੀਆਂ। ਸੋ gurdwara shri guru har rai Sahib L I C colony Mundi Kharar ਵਿਖੇ ਸੰਗਤਾਂ ਦੇ ਸਹਿਯੋਗ ਦੇ ਨਾਲ ਗੁਰੂ ਨਾਨਕ ਪਾਤਸ਼ਾਹ ਗੁਰਪੁਰਬ ਮਨਾਇਆ ਜਾ ਰਿਹਾ ਹੈ। ਚੌਵੀ ਤਰੀਕ ਤੋਂ ਲਗਾਤਾਰ ਸੰਗਤਾਂ ਵੱਲੋਂ ਇਲਾਹੀ ਬਾਣੀ ਦਾ ਹਰ ਜਸ ਗਾਇਨ ਕਰਦਿਆਂ ਪ੍ਰਭਾਤ ਫੇਰੀਆਂ ਕੱਢੀਆਂ ਜਾ ਰਹੀਆਂ ਸਨ ਔਰ ਪਰਸੋਂ ਤੇਰਾਂ ਤਰੀਕ ਨੂੰ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਦੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਏ ਸੀ। ਸੋ ਅੱਜ ਭੋਗ ਤੋਂ ਉਪਰੰਤ ਦੀਵਾਨ ਸਜੇ ਹਨ, ਜਿਹਦੇ ਵਿੱਚ ਹੁਣ ਹਜ਼ੂਰੀ ਰਾਗੀ ਭਾਈ ਚਰਨਜੀਤ ਸਿੰਘ ਜੀ ਸੰਗਤਾਂ ਨੂੰ ਗੁਰੂ ਚਰਨਾਂ ਨਾਲ ਜੋੜ ਰਹੇ ਹਨ। ਸੋ ਸਾਰੀਆਂ ਸੰਗਤਾਂ ਵੱਲੋਂ ਫਿਰ ਗੁਰੂ ਨਾਨਕ ਪਾਤਸ਼ਾਹ ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਰੇ ਪਹਿਲੀ ਪਾਤਸ਼ਾਹੀ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਗੁਰਪੁਰਬ ਜਿਹੜਾ ਗੁਰੂ ਘਰ ਦੇ ਵਿੱਚ ਮਨਾ ਰਹੇ ਹਾਂ। ਅੱਜ ਸਾਰੀਆਂ ਸੰਗਤਾਂ ਦੇ ਵਿੱਚ ਬਹੁਤ ਉਤਸ਼ਾਹ ਹੈ। ਸਵੇਰੇ ਬੀ- ਅਹ ਸੇਵਾ ਵਾਲੀਆਂ ਬੀਬੀਆਂ ਸਾਡੀਆਂ ਜਿਹੜੀਆਂ ਚਾਰ ਵਜੇ ਤੋਂ ਸੇਵਾ ਵਿੱਚ ਲੱਗੀਆਂ ਹੋਈਆਂ ਹਨ। ਇਹ ਗੁਰੂ ਨਾਨਕ ਦੇਵ ਜੀ ਦੀ ਬਖਸ਼ਿਸ਼ ਸਦਕਾ ਹੀ ਹੈ। ਉਹਨਾਂ ਨੇ ਇੱਕ ਸਮੇਂ ਦੇ ਵਿੱਚ ਅਹ ਵੀਹ ਰੁਪਏ ਦਾ ਲੰਗਰ ਚਲਾਇਆ ਸੀ, ਜਿਹੜਾ ਅੱਜ ਤੱਕ ਪੂਰੀ ਦੁਨੀਆ ਦੇ ਵਿੱਚ ਪ੍ਰਸਿੱਧ ਆ ਤੇ ਸਾਰੀਆਂ ਸੰਗਤਾਂ ਜਿਹੜੀਆਂ ਹੈਗੀਆਂ ਗੁਰੂ ਨਾਨਕ ਦੇਵ ਜੀ ਦੇ ਉਸ ਮਾਰਗ ਤੇ ਚੱਲਦੇ ਹੋਏ ਅੱਜ ਵੀ ਜਿਹੜਾ ਹੈਗਾ ਲੰਗਰ ਉਸੇ ਤਰ੍ਹਾਂ ਹੀ ਚਲਾ ਰਹੀਆਂ ਨੇ। ਤੇ ਜਿੱਥੇ ਵੀ ਕਿਤੇ ਸਹਾਇਤਾ ਦੀ ਲੋੜ ਪੈਂਦੀ ਹੈ, ਸਾਡੀਆਂ ਬੀਬੀਆਂ ਸੇਵਾਦਾਰ ਜਿਹੜੇ ਹੈਗੇ ਨੇ ਉਹ ਮੌਕੇ ਦੇ ਨਾਲ ਹਮੇਸ਼ਾ ਸੰਗਤਾਂ ਦੇ ਨਾਲ ਹੁੰਦੇ ਨੇ। ਤੇ ਸਾਰੀ ਸੰਗਤ ਨੂੰ ਧੰਨ ਧੰਨ ਗੁਰੂ ਨਾਨਕ ਦੇਵ ਜੀ ਦੇ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਹੈ। ਸਾਰੀਆਂ ਸੰਗਤਾਂ ਬੜੇ ਉਤਸ਼ਾਹ ਨਾਲ ਮਨਾ ਰਹੀਆਂ ਨੇ। ਤਿੰਨ ਦਿਨ ਹੋ ਗਏ ਨੇ ਮੈਂ ਗੁਰਦੁਆਰਾ ਸਾਹਿਬ ਵਿੱਚ ਲੰਗਰ ਚੱਲ ਰਿਹਾ, ਗੁਰਬਾਣੀ ਦਾ ਪ੍ਰਵਾਹ ਚੱਲ ਰਿਹਾ, ਕੀਰਤਨ ਚੱਲ ਰਹੇ ਨੇ। ਸਭ ਬੀਬੀਆਂ, ਸਭ ਭਾਈ, ਸਭ ਸੇਵਾ ਕਰ ਰਹੇ, ਤਨ ਮਨ ਧਨ ਨਾਲ ਸੇਵਾ ਕਰਦੇ ਪਏ ਨੇ ਸਾਰੇ, ਤੇ ਬਹੁਤ ਖੁਸ਼ੀਆਂ ਨੇ ਬਹੁਤ ਸਾਰੇ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸਾਨੂੰ ਬਹੁਤ ਸਿੱਖਿਆਵਾਂ ਦਿੱਤੀਆਂ ਨੇ। ਉਹਨਾਂ ਨੇ ਵਹਿਮਾਂ ਭਰਮਾਂ ਤੋਂ ਦੂਰ ਕੀਤਾ ਸਾਨੂੰ ਤੇ ਸਾਨੂੰ ਇੱਕ ਸੌਖਾ ਜੀਵਨ ਜਿਉਣ ਦਾ ਸਾਨੂੰ ਇੱਕ ਰਾਹ ਦੱਸਿਆ। ਮਹਾਰਾਜ ਦੇ ਪ੍ਰਕਾਸ਼ ਪੁਰਬ ਦੀਆਂ ਸਭ ਸੰਗਤਾਂ ਨੂੰ ਲੱਖ ਲੱਖ ਵਧਾਈਆਂ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਸੰਗਤਾਂ ਨੂੰ ਅੱਜ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ ਮੈਂ ਲੱਖ ਲੱਖ ਵਧਾਈ ਦਿੰਦੀ ਹਾਂ।
ਗੁਰਪੁਰਬ ਮਨਾਉਣ ਦਾ ਇਹ ਮਤਲਬ ਇੱਕ ਉਪਰਾਲਾ ਹੈ ਗੁਰਦੁਆਰੇ ਵਾਲਿਆਂ ਵੱਲੋਂ ਕਿ ਸਾਨੂੰ ਇਹਨਾਂ ਦੇ ਰਾਹ ਤੇ ਚੱਲਣਾ ਚਾਹੀਦਾ ਹੈ। ਇਹ ਨਹੀਂ ਵੀ ਆਏ, ਸ਼ਬਦ ਬੋਲੇ, ਸ਼ਬਦ ਸੁਣੇ ਜਾਂ ਲੰਗਰ ਖਾਧਾ ਤੇ ਘਰ ਨੂੰ ਚਲੇ ਗਏ। ਗੱਲ ਹੈ ਕਿ ਉਹਨਾਂ ਦੇ ਉਪਦੇਸ਼ਾਂ ਤੇ ਚੱਲਣ ਦੀ। ਸਾਨੂੰ ਸਾਰਿਆਂ ਨੂੰ, ਮੈਂ ਆਪਣੇ ਆਪ ਨੂੰ ਕਹਿੰਦੀ ਹਾਂ ਕਿ ਸਾਨੂੰ ਉਹਨਾਂ ਦੇ ਉਪਦੇਸ਼ਾਂ ਤੇ ਚੱਲਦੇ ਹੋਏ ਆਪਣਾ ਜੀਵਨ ਬਤੀਤ ਕਰਨਾ ਚਾਹੀਦਾ ਹੈ। ਜਿਵੇਂ ਉਹਨਾਂ ਨੇ ਸਰਬ ਸਾਂਝੀਵਾਲਤਾ ਦਾ ਉਪਦੇਸ਼ ਦਿੱਤਾ, ਸਭ ਨੂੰ, ਵੱਡੇ ਛੋਟੇ ਨੂੰ, ਬੱਚੇ ਬੁੱਢੇ ਨੂੰ ਇੱਕ ਬਰਾਬਰ ਸਮਝਿਆ ਉਹਨਾਂ ਨੇ, ਜਾਂ ਮਤਲਬ ਸਾਂਝਾ ਉਪਦੇਸ਼ ਸਾਰੇ ਚੌਂ ਵਰਨਾਂ ਕੋ ਉਹਨਾਂ ਨੇ ਸਾਰਿਆਂ ਨੂੰ ਸਾਂਝਾ ਉਪਦੇਸ਼ ਦਿੱਤਾ ਉਹਨਾਂ ਨੇ। ਖੱਤਰੀ, ਬ੍ਰਾਹਮਣ, ਸ਼ੂਦਰ, ਵੈਸ਼, ਉਪਦੇਸ਼ ਚੌਂ ਵਰਨਾਂ ਕੋ ਸਾਂਝਾ। ਮਤਲਬ ਉਹ ਇੱਕ ਸਾਡੇ ਸਿੱਖਾਂ ਦੇ ਗੁਰੂ ਨਹੀਂ ਸੀ, ਸਭ ਧਰਮਾਂ ਦੇ ਉਹ ਬਰਾਬਰ ਦੇ, ਮਤਲਬ ਬਰਾਬਰਤਾ ਸਮਝਦੇ ਸਨ। ਮੈਂ ਇਸ ਮੌਕੇ ਤੇ ਫਿਰ ਵਧਾਈ ਦਿੰਦੀ ਹਾਂ ਤੇ ਇੰਨਾ ਹੀ ਕਹਿਣਾ ਚਾਹੁੰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵਾਹਿਗੁਰੂ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਹਾੜਾ ਹੈ। ਇਸ ਮੌਕੇ ਤੇ ਸਾਨੂੰ ਉਹਨਾਂ ਦੀ ਦੱਸੇ ਹੋਏ ਰਸਤੇ ਤੇ ਚੱਲਣ ਦੀ ਸਿੱਖਿਆ ਲੈਣੀ ਚਾਹੀਦੀ ਹੈ। ਗੁਰੂ ਨਾਨਕ ਪਾਤਸ਼ਾਹ ਨੇ ਨਾਮ ਜਪੋ, ਵੰਡ ਛਕੋ, ਕਿਰਤ ਕਰੋ ਦਾ ਉਪਦੇਸ਼ ਦਿੱਤਾ। ਅੱਜ ਅੱਜ ਦੇ ਮਨੁੱਖਾ ਜਾਮੇ ਵਿੱਚ ਸਰਬੱਤ ਦੇ ਭਲੇ ਮੰਨ ਕੇ, ਸਰਬੱਤ ਦਾ ਭਲੇ ਦੇ ਨਾਲ ਸਾਰੇ ਸਾਰੇ ਮਨੁੱਖਾਂ ਮਨੁੱਖੀ ਜਾਤੀ ਨੂੰ ਸਾਂਝੀਵਾਲਤਾ ਦਾ ਸੰਦੇਸ਼ ਮਿਲਦਾ ਹੈ। ਸਾਨੂੰ ਆਪਣੀ ਨੇਕ ਕਿਰਤ ਕਮਾਈ ਦਾ ਕਰਦੇ ਹੋਏ ਪਰਮਾਤਮਾ ਦਾ ਨਾਮ ਲੈਣਾ ਚਾਹੀਦਾ ਹੈ। ਸਾਰੇ ਮਨੁੱਖਾਂ ਜਾਮੇ ਦੇ ਨਾਲ ਮਿਲ ਕੇ ਸਰਬੱਤ ਦਾ ਭਲਾ ਮੰਗਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।